27-28 ਸਾਲ ਹੋ ਗਏ ਇੱਥੇ ਕੰਮ। ਹਲਵਾਈ ਦਾ ਕੰਮ ਕਰਦੇ ਆ।
ਠੀਕ।
ਹੋਰ ਕੰਮ ਕਰਦੇ।
ਠੀਕ ਹੈ।
ਠੀਕ ਹੈ, ਬਹੁਤ ਵਧੀਆ ਜੀ। ਹਾਂਜੀ, ਬਹੁਤ ਵਧੀਆ, ਬਹੁਤ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜਗਦੀਪ ਸਿੰਘ Shabadroop, ਤੁਸੀਂ ਵੇਖ ਰਹੇ ਹੋ ਚੈਨਲ Shabadroop, ਪੰਜਾਬ ਦੇ ਜਾਇਆਂ ਦਾ ਚੈਨਲ। ਅੱਜ ਫੇਰ ਇੱਕ ਮਿਹਨਤੀ ਮੁਸ਼ੱਕਤੀ ਇਨਸਾਨ ਨੂੰ ਤੁਹਾਡੇ ਅੱਗੇ ਲੈ ਕੇ ਆਇਆ। ਅੱਜ ਮੇਰੇ ਨਾਲ ਵੀਰ ਜੀ ਮੌਜੂਦ ਨੇ ਜਿਹੜੇ ਕਿ ਗੰਨੇ ਦੇ ਰਸ ਦਾ ਕੰਮ ਕਰਦੇ ਨੇ। ਬਸੀ ਪਠਾਣਾ ਸ਼ਹਿਰ ਦੇ ਕੋਲੇ ਜਿੱਥੇ ਊਸ਼ਾ ਦੇਵੀ ਮਾਤਾ ਦਾ ਮੰਦਿਰ ਹੈ, ਉਹਦੇ ਕੋਲੇ ਵੀਰ ਜੀ ਖੜਦੇ ਨੇ। ਆਓ ਆਪਾਂ ਵੀਰ ਜੀ ਨਾਲ ਕਰਦੇ ਹਾਂ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਫਤਿਹ।
ਕੀ ਹਾਲ ਚਾਲ ਵੀਰ ਜੀ?
ਠੀਕ ਹੈ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਪਵਨ ਕੁਮਾਰ ਜੀ।
ਪਵਨ ਕੁਮਾਰ। ਵੀਰ ਜੀ, ਕਿੰਨੇ ਸਮੇਂ ਤੋਂ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ 27-28 ਸਾਲ ਹੋ ਗਏ ਇੱਥੇ ਕੰਮ।
ਇਸੇ ਕੰਮ 'ਚ?
ਹਾਂਜੀ।
ਠੀਕ ਹੈ।
ਇਹ ਕੰਮ ਰਸ ਦੇ ਕੰਮ 'ਚ।
ਠੀਕ ਹੈ।
27-28 ਸਾਲ ਇੱਥੇ ਖੜਦੇ ਨੂੰ ਹੋ ਗਏ।
ਇਸੇ ਜਗ੍ਹਾ ਤੇ?
ਹਾਂ, ਗਰਮੀਆਂ ਗਰਮੀਆਂ ਲਾਉਂਦੇ ਹਾਂ, ਸਰਦੀਆਂ 'ਚ ਬੰਦ ਕਰ ਦਿੰਦੇ।
ਠੀਕ ਹੈ। ਫਿਰ ਸਰਦੀਆਂ 'ਚ ਕੀ ਕੰਮ ਕਰਦੇ?
ਹਲਵਾਈ ਦਾ ਕੰਮ ਕਰਦੇ ਆ।
ਠੀਕ।
ਹੋਰ ਕੰਮ ਕਰਦੇ।
ਠੀਕ ਹੈ। ਤੇ ਪਹਿਲਾਂ ਕੌਣ ਕਰਦਾ ਸੀ ਤੁਹਾਡਾ ਕੰਮ ਇਹ, ਕਿ ਤੁਸੀਂ ਸ਼ੁਰੂ ਕਰਿਆ ਸੀ?
ਨਹੀਂ, ਡੈਡੀ ਵੀ ਕਰਦੇ ਤੇ ਮੇਰੇ।
ਪਹਿਲਾਂ?
ਹਾਂਜੀ ਹਾਂਜੀ।
ਅੱਛਾ, ਮਤਲਬ ਫਾਦਰ ਸਾਹਿਬ ਤੋਂ ਬਾਅਦ ਹੁਣ ਦੂਜੀ ਪੀੜ੍ਹੀ ਤੁਸੀਂ ਇਹ ਕੰਮ ਕਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਜਿਹੜਾ ਕੰਮ ਸ਼ੁਰੂ ਹੁੰਦਾ ਕਿਹੜੇ ਮਹੀਨੇ ਤੋਂ ਕਰ ਲੈਂਦੇ ਹੋ?
ਉਹ ਆਪਣਾ ਜਨਵਰੀ ਤੋਂ, ਨਵੰਬਰ ਤੋਂ ਸ਼ੁਰੂ ਹੁੰਦਾ, 11ਵੇਂ ਮਹੀਨੇ ਤੋਂ।
ਮਤਲਬ ਵਿਆਹ ਸ਼ਾਦੀਆਂ ਜਾਂ ਹੋਰ ਪ੍ਰੋਗਰਾਮ?
11ਵੇਂ ਮਹੀਨੇ 'ਚ।
ਠੀਕ ਹੈ। ਤੇ ਪੜ੍ਹਾਈ ਲਿਖਾਈ ਕਿੰਨੀ ਕੁ?
ਮੈਂ 8 ਕੁ ਪੜ੍ਹਿਆ ਹੋਇਆ ਸਾਰੀ।
ਠੀਕ ਹੈ ਜੀ। ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਇਹ ਬਸੀ ਪਠਾਣਾ, ਫਤਿਹਗੜ੍ਹ ਸਾਹਿਬ ਦਾ।
ਖਾਸ ਇਸੇ ਬਸੀ ਪਠਾਣਾ ਦੀ ਲੋਕਲ?
ਹਾਂਜੀ।
ਠੀਕ ਹੈ।
ਹਾਂਜੀ।
ਤੇ ਇੱਥੇ ਲੰਮਾ ਸਮਾਂ ਤੁਹਾਨੂੰ ਖੜਦੇ ਨੂੰ ਹੋ ਗਿਆ, ਦੁਨੀਆ ਦਾ ਕੀ ਰਿਸਪਾਂਸ ਆਉਂਦਾ ਆਪਾਂ ਨੂੰ?
ਦੁਨੀਆ ਠੀਕ ਹੈ, ਬਹੁਤ ਵਧੀਆ ਜੀ। ਹਾਂਜੀ, ਬਹੁਤ ਵਧੀਆ, ਬਹੁਤ।
ਠੀਕ ਹੈ।
ਵੀ ਆਪਾਂ ਸਵੇਰੇ ਆ ਕੇ ਖੜਦੇ ਹਾਂ ਉਰੇ, ਵਧੀਆ ਮਤਲਬ ਕੰਮ ਕਾਰ ਕਰਦੇ ਹਾਂ।
ਠੀਕ ਹੈ।
ਵੀਰ ਭਾਈ ਆਉਂਦੇ ਆਪਣੇ ਕੋਲ ਰਸ ਪੀਣ ਵਾਸਤੇ, ਵਧੀਆ।
ਠੀਕ ਹੈ। ਬਚਤ ਵਗੈਰਾ?
ਬਸ ਠੀਕ ਹੋਈ ਜਾਂਦੀ ਆਪਣੀ। ਇਹ ਦਿਨਾਂ ਦਾ ਥੋੜੀ ਜਿਹੀ ਘੱਟ ਆ ਬੱਚਤ, ਗਰਮੀ 'ਚ ਥੋੜੀ ਜਿਹੀ ਜ਼ਿਆਦਾ, ਪਿੱਛੇ ਗਰਮੀ ਹੁੰਦੀ ਹੈ, ਠੀਕ ਦਿਹਾੜੀ ਬਣੀ ਜਾਂਦੀ ਹੈ ਬਸ।
ਹਾਂ। ਠੀਕ ਹੈ। ਮਤਲਬ ਵੀ ਜਦੋਂ ਪ੍ਰੋਪਰ ਗਰਮੀ ਹੁੰਦੀ ਆ ਉਦੋਂ
ਹਾਂ, ਫਿਰ ਦਿਹਾੜੀ, ਹਾਂ, ਦਿਹਾੜੀ ਬਣਦੀ ਹੈ ਵੈਸੇ, ਠੀਕ ਚੱਲਦੇ ਜਾਂਦਾ ਕੰਮ।
ਵਧੀਆ ਚੱਲਦਾ।
ਹਾਂਜੀ।
ਠੀਕ ਆ। ਤੇ ਇਹ ਜਿਹੜਾ ਕੰਮ ਤੁਸੀਂ ਵਿੱਚ ਹਲਵਾਈ ਦਾ ਵੀ ਕਰਦੇ ਹੋ, ਵਿੱਚ ਇਹ ਵੀ ਕਰਦੇ ਹੋ, ਦੋਹਾਂ 'ਚ ਜ਼ਿਆਦਾ ਮਿਹਨਤ ਕਿੱਧਰ ਲੱਗਦੀ ਆ?
ਹਾਂਜੀ। ਮਿਹਨਤ ਉਰੇ ਹੁੰਦੀ ਹੈ ਜੀ।
ਜ਼ਿਆਦਾ ਇਹਦੀ ਮਿਹਨਤ ਜ਼ਿਆਦਾ ਹੈ।
ਇਹ ਗੰਨੇ ਵਾਲੇ ਰਸ 'ਚ ਕੰਮ ਹੈ। ਹਾਂਜੀ ਹਾਂਜੀ।
ਠੀਕ ਆ। ਵੀ ਜਦੋਂ ਹੁਣ ਜਿਹੜੇ ਮੌਸਮ 'ਚ ਗੰਨਾ ਨਹੀਂ ਹੁੰਦਾ ਫਿਰ ਉਦੋਂ?
ਉੱਦਾਂ ਫਿਰ ਮਾੜਾ ਮੋਟਾ ਹਲਵਾਈਆਂ ਨਾਲ ਕੰਮ ਕਰਦੇ ਆ, ਹਲਵਾਈ ਦਾ ਵੀ ਕੰਮ ਕਰਦੇ ਆਪਾਂ।
ਠੀਕ ਆ।
ਉੱਧਰ ਚਲੇ ਜਾਂਦੇ ਹਾਂ।
ਹਲਵਾਈ ਦਾ ਕੰਮ ਕੀ ਕਰਦੇ ਹੋ?
ਮਠਿਆਈ ਸਾਰੀ ਦਾ ਕੰਮ, ਵਿਆਹ ਸ਼ਾਦੀਆਂ ਦਾ।
ਵਿਆਹ ਸ਼ਾਦੀਆਂ ਦਾ। ਠੀਕ ਆ। ਤੇ ਜ਼ਿਆਦਾ ਬਚਤ ਕਿਹੜੇ ਕੰਮ 'ਚ ਹੋ ਜਾਂਦੀ ਆ?
ਵੀ ਬੱਚਤ ਦਾ ਪ੍ਰੋਫਿਟ ਇੱਕੋ ਸਾਰ ਦੋਵਾਂ ਦੇ ਵਿੱਚ।
ਦੋਹਾਂ 'ਚ?
ਹਾਂਜੀ ਹਾਂਜੀ, ਬਣਦੀ ਦਿਹਾੜੀ ਹੋਏ ਇਹ 'ਚ ਵੀ, ਉਹ 'ਚ ਵੀ ਦਿਹਾੜੀ ਬਚਣੀ, ਇਹ 'ਚ ਵੀ ਦਿਹਾੜੀ ਬਚਣੀ।
ਅੱਛਾ, ਮਤਲਬ ਵੀ ਕਿਸੇ ਠੇਕੇਦਾਰ ਦੇ ਨਾਲ ਕਹਿ ਲਓ ਤੁਸੀਂ ਕੰਮ ਕਰ।
ਹਾਂ, ਠੇਕੇਦਾਰ ਨੂੰ ਵੀ ਆਪਣਾ ਵੀ ਕੰਮ ਹੁੰਦਾ, ਜੇ ਆਪਣਾ ਕੰਮ ਕਰੀਏ ਤਾਂ ਚੰਗੀ ਦਿਹਾੜੀ ਬਣ ਜਾਂਦੀ ਆ।
ਠੀਕ
ਜੇ ਮਤਲਬ ਦਿਹਾੜੀਦਾਰ ਨਾਲ ਜਾਈਏ ਫਿਰ ਥੋੜ੍ਹੀ ਘੱਟ ਬਣ ਠੇਕੇਦਾਰ ਨੂੰ।
ਠੀਕ ਹੈ। ਪਰਿਵਾਰ ਦਿੰਦਾ ਸਾਥ?
ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ, ਮਤਲਬ ਪਰਿਵਾਰ ਦਾ ਜਿਹੜਾ ਸਾਰਾ ਗੁਜ਼ਾਰਾਨ ਹੈ ਉਹ ਇਹਨਾਂ ਦੋ ਕੰਮਾਂ ਤੋਂ ਆ।
ਹਾਂਜੀ, ਇਹ ਦੋ ਕੰਮ ਚੱਲਦਾ। ਹਾਂਜੀ,
ਠੀਕ ਆ, ਸ਼ੁਰੂ ਤੋਂ ਹੀ।
ਸ਼ੁਰੂ ਤੋਂ। ਹਾਂਜੀ,
ਠੀਕ ਆ। ਕਦੇ ਸੋਚਿਆ ਨਹੀਂ ਵੀ ਇਹ ਤੋਂ ਅੱਗੇ ਆਪਾਂ ਕੰਮ ਵਧਾ ਲਈਏ ਜਾਂ ਆਪਾਂ ਕੁਝ ਹੋਰ ਕਰੀਏ?
ਹੋਰ ਕੰਮ ਦੇ ਵਿੱਚ ਇੰਨੇ ਸੈਟਿੰਗ ਹੈ ਨਹੀਂ ਬਿਲਕੁਲ, ਪੈਸਾ ਬਹੁਤ ਲੱਗਦਾ ਉੱਥੇ।
ਠੀਕ ਆ,
ਤੇ ਜਿਹੜਾ ਕੰਮ ਚੱਲਦਾ ਪਿਆ ਇਹ ਚੱਲੀ ਜਾਂਦਾ ਬਸ।
ਠੀਕ ਹੈ। ਕਦੇ ਮਿਹਣਾ ਨਹੀਂ ਹੋਇਆ ਵੀ ਰੱਬਾ ਸਾਨੂੰ ਇਸੇ ਕੰਮ ਤੇ ਕਾਹਤੇ ਖੜਾਇਆ, ਅੱਗੇ ਕਾਹਤੇ ਨਹੀਂ ਕਰਿਆ?
ਮੈਂ ਤਾਂ ਆਪਾਂ ਖੁਸ਼ ਆ ਜੀ, ਮਾਲਕ ਦੀ ਕਿਰਪਾ।
ਠੀਕ ਆ।
ਇੱਥੇ ਵੀ ਦੇਈ ਜਿਵੇਂ ਮਾਲਕ ਠੀਕ ਹੈ, ਬਹੁਤ ਵਧੀਆ ਜੀ।
ਸੋਚਿਆ ਕਿ ਕੁਛ ਵਧਾਉਣ ਨੂੰ?
ਨਹੀਂ, ਹਜੇ ਤਾਂ ਸੋਚਿਆ ਨਹੀਂ ਕੋਈ।
ਠੀਕ ਹੈ।
ਹਾਂਜੀ,
ਵੀ ਸੰਤੁਸ਼ਟੀ ਹੈ, ਜਿੰਨਾ ਵੀ ਕਮਾਉਂਦੇ ਹੋ ਉਹ 'ਚ ਸੰਤੁਸ਼ਟੀ।
ਬਸ ਠੀਕ ਹੈ, ਹਾਂਜੀ ਵਧੀਆ।
ਠੀਕ ਹੈ, ਠੀਕ ਹੈ। ਤੇ ਪੰਜਾਬ ਦੇ ਜਿਹੜੇ ਲੋਕ, ਕਈ ਲੋਕ ਨੇ ਜਿਹੜੇ ਕਹਿੰਦੇ ਆ ਵੀ ਪੰਜਾਬ 'ਚ ਕੰਮ ਨਹੀਂ, ਬਹੁਤ ਸਾਰੇ ਲੋਕ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਾਈ ਦੱਸਿਆ ਕਿ ਜੇ ਕੰਮ ਕਰੂੰਗਾ ਕੰਮ ਤਾਂ ਵਾਧੂ ਆ, ਜੇ ਆਪਾਂ ਸ਼ਰਮ ਕਰੂਗੇ ਫਿਰ ਤਾਂ ਕੋਈ ਫਾਇਦਾ ਨਹੀਂ ਹੈਗਾ।
ਹਾਂ,
ਸ਼ਰਮ ਦੇ ਵਿੱਚ ਕੋਈ ਉਹ ਨਹੀਂ ਹੈਗਾ, ਕੰਮ ਕੋਈ ਵੀ ਮਰਜ਼ੀ ਹੋਇਆ ਕੰਮ ਕਰਨਾ ਚਾਹੀਦਾ ਜੀ।
ਠੀਕ ਹੈ।
ਠੀਕ ਹੈ ਜੀ।
ਜੇ ਕੋਈ ਬੰਦਾ ਤੁਹਾਡੇ ਕੋਲੇ ਆ ਕੇ ਕਹੇ ਵੀ ਮੈਂ ਕੰਮ ਸਿੱਖਣਾ ਹੈ ਜਾਂ ਮੈਂ ਕੰਮ ਕਰਨਾ, ਉਹਦੀ ਮਦਦ ਕਰੋਗੇ?
ਹਾਂਜੀ ਹਾਂ, ਕੋਈ ਚੱਕਰ ਨਹੀਂ।
ਵੀ ਕਿੱਥੋਂ ਮਸ਼ੀਨ ਆਉਂਦੀ ਹੈ, ਕੀ ਕਿਵੇਂ ਕੀ?
ਹਾਂਜੀ ਹਾਂਜੀ, ਸਾਰਾ ਕੁਛ ਹਾਂ ਦੱਸ ਦੂੰਗੇ, ਕੋਈ ਚੱਕਰ ਨਹੀਂ।
ਠੀਕ ਹੈ।
ਹਾਂਜੀ ਹਾਂਜੀ।
ਤੇ ਜਿਹੜੇ ਲੋਕ ਪੰਜਾਬ ਛੱਡ ਕੇ ਬਾਹਰ ਜਾਂਦੇ ਆ, ਇਹ ਕਹਿ ਕੇ ਵੀ ਇੱਥੇ ਕੰਮ ਨਹੀਂ ਹੈ, ਬਾਹਰ ਜਾਂਦੇ ਆ 20-25 ਲੱਖ ਲਾ ਕੇ, ਤੇ ਉੱਥੇ ਵੀ ਹੁਣ ਤੁਹਾਨੂੰ ਪਤਾ ਵੀ ਹੈ ਤਾਂ ਦਿਹਾੜੀ,
ਹਾਂਜੀ ਠੀਕ। ਭਾਜੀ ਦੱਸਿਆ ਦਿਹਾੜੀ ਤਾਂ ਹੈਗੀ ਆ ਉੱਥੇ, ਉੱਥੇ ਦੇ ਮਤਲਬ ਪੈਸਾ ਵੱਧਦਾ ਉਰੇ ਬੰਦਾ ਉੱਥੇ ਆਉਣ ਦਾ ਪੈਸਾ ਬਚ ਜਾਂਦਾ, ਕੰਮ ਇੱਕਣੀ ਆਪਣੇ ਮੰਗਣੇ ਉਰੇ।
ਕੰਮ ਆਹੀ ਆ।
ਹਾਂ, ਕੰਮ ਇੱਕਣੀ ਬਸ ਫਿਰ ਜ਼ਿਆਦਾ ਮਤਲਬ VIP ਕੰਮ ਆ ਉੱਥੇ, ਆਪਣਾ ਹੈਗਾ ਪੰਜਾਬੀ ਥੋੜਾ ਦੇਸੀ ਕੰਮ ਇੱਥੇ।
ਠੀਕ, ਹਾਂ, ਠੀਕ ਆ।
ਠੀਕ ਹੈ ਨੀ।
ਤੇ ਉਹਨਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਜਿਹੜੇ 25-25 ਲੱਖ ਲਾ ਕੇ ਬਾਹਰ ਤਾਂ ਚਲੇ ਜਾਂਦੇ ਆ, ਬਾਹਰ ਜਾ ਕੇ ਫੇਰ ਉਹੀ ਰੌਲਾ ਰਹਿੰਦਾ ਹਨਾ, ਫਿਰ ਇੱਧਰੋਂ ਵੀ ਮੰਗਵਾਉਂਦੇ ਆ ਪੰਜਾਬ ਤੋਂ 10-10 ਲੱਖ ਰੁਪਈਆ।
ਇਹ ਤਾਂ ਕੀ ਗੱਲ, ਉਹ ਅਗਲੇ ਦੀ ਖੁਆਇਸ਼ ਹੁੰਦੀ ਆ, ਆਪਾਂ ਉਹਨੂੰ ਕੁਛ ਨਹੀਂ ਕਹਿ ਸਕਦੇ।
ਠੀਕ ਆ,
ਠੀਕ ਹੈ, ਮੰਨਦੇ ਉਹ ਅਗਲੇ ਵੀ ਉਰੇ ਕੰਮ ਕਰੇ ਚਾਹੇ ਬਾਹਰ ਕਰੇ ਕੰਮ ਕੋਈ।
ਠੀਕ ਆ।
ਠੀਕ ਹੈ ਨੀ?
ਤੇ ਪਵਨ ਕੁਮਾਰ ਦਾ ਕੀ ਮਨ ਕਹਿੰਦਾ ਵੀ ਬਾਹਰ ਜਾਣਾ?
ਜੇ ਮਾਲਕ ਰੱਖੇ ਸੁੱਖ ਭੇਜ ਦੇਵੇ ਬਾਹਰ ਜੀ।
ਠੀਕ ਹੈ, ਮਤਲਬ ਇੱਛਾ ਹੈ ਬਾਹਰ ਜਾਣ ਦੀ।
ਇੱਛਾ ਹੈਗੀ, ਹਾਂਜੀ ਹਾਂਜੀ ਹਾਂਜੀ, ਇੱਛਾ ਹੈਗੀ।
ਬੱਚਿਆਂ ਨੂੰ,
ਬੱਚੇ ਵੀ ਚਲੋ ਆਪਾਂ ਕੁਛ ਨਾ ਕੁਛ ਕੋਸ਼ਿਸ਼ ਕਰੂੰਗੇ, ਬੱਚੇ ਵੀ ਚਲੇ ਜਾਣਗੇ ਬਾਹਰ।
ਬੱਚੇ ਪੜ੍ਹਦੇ ਆ?
ਹਾਂ, ਪੜ੍ਹਾਈ ਕਰਦੇ।
ਠੀਕ ਹੈ। ਠੀਕ, ਕਿਹੜੀ ਕਲਾਸ 'ਚ ਹੈ?
ਪਲੱਸ 2 ਚ ਪੜ੍ਹਦੇ।
ਫਿਰ ਤਾਂ ਜਵਾਨ ਹੈ।
ਹਾਂ, ਬਰਾਬਰ ਦੇ ਬੱਚੇ।
ਠੀਕ ਹੈ। ਹੁਣ ਬੱਚੇ ਨੂੰ ਕੀ ਸਿੱਖਿਆ ਵੀ ਉਹਨੂੰ ਕੀ ਅੱਗੇ ਕਿੱਧਰਲੇ ਪਾਸੇ ਲਾਉਣਾ?
ਉਹ ਮੈਂ ਜੇ ਪੜ੍ਹਾਈ ਚੱਲ ਰਹੀ ਹੈ ਉਹਨਾਂ ਦੀ, ਉਹਦੇ ਬਾਅਦ ਮਤਲਬ ਦੇਖੂੰਗੇ ਜੀ ਪੜ੍ਹਾਈ ਪਲੱਸ 2 ਦੇ ਬਾਅਦ।
ਕੋਈ ਤਾਂ ਦਿਮਾਗ, ਕੋਈ ਪਲੈਨਿੰਗ ਹੁੰਦੀ ਆ ਬੰਦੇ ਦੀ ਵੀ ਹਾਂ ਵੀ ਮੈਂ ਆਹ ਨਹੀਂ ਕਰ ਸਕਿਆ, ਮੇਰੇ ਮਨ ਦੀ ਇੱਛਾ ਮੇਰਾ ਬੇਟਾ ਜਾਂ ਮੇਰੀ ਬੇਟੀ ਆਹ ਕੁਛ ਕਰੇ।
ਇਸ ਕੀ ਗੱਲ ਹੈ ਜੀ, ਪੜ੍ਹਾਈ ਕਰਦੇ ਆ, ਉਹਨਾਂ ਦੀ ਕਿਸਮਤ ਆਪਾਂ ਕੁਛ ਨਹੀਂ ਕਹਿ ਸਕਦੇ।
ਠੀਕ ਆ।
ਵੀ ਮਨ ਚ ਆਏ ਕੋਈ ਵਧੀਆ ਨੌਕਰੀ ਲੱਗੇ, ਠੀਕ ਹੈ ਜੀ, ਕਿ ਆਹ ਹੋਰ ਵਧੀਆ ਕੰਮ ਕਰੇ ਬਸ।
ਹਾਂ, ਠੀਕ ਆ,
ਕੰਮ ਇਹ ਵੀ ਮਾੜਾ ਨਹੀਂ, ਇਹ ਵੀ ਠੀਕ ਹੈ ਕੰਮ।
ਠੀਕ ਆ,
ਵੀ ਆਪਣੇ ਹਿਸਾਬ ਨਾਲ ਅਸੀਂ ਆਹ ਸਿੱਖਿਆ, ਆਹ ਕੰਮ ਕਰ ਰਹੇ ਹਾਂ, ਕੋਈ ਵਧੀਆ ਕੰਮ ਸਿੱਖਿਆ ਵਧੀਆ ਕੰਮ ਕਰੂੰਗਾ।
ਹਾਂ, ਠੀਕ ਆ।
ਮਤਲਬ ਵੀ ਹੱਥੀਂ ਰੁਜ਼ਗਾਰ, ਹੱਥੀਂ ਗੁਣ ਹੋਣਾ ਚਾਹੀਦਾ।
ਹਾਂ, ਹੱਥ ਗੁਣ ਹੋਣਾ ਚਾਹੀਦਾ, ਇਹ ਜ਼ਰੂਰੀ ਹੈ।
ਜ਼ਰੂਰੀ ਆ।
ਹਾਂ ਜੀ, ਹੱਥ ਦਾ ਗੁਣ ਜ਼ਰੂਰੀ ਹੈ।
ਠੀਕ ਆ।
ਚਾਹੇ ਆਪਾਂ ਵੈਲਡਿੰਗ ਦਾ ਕੰਮ ਕਰਦੇ ਹਾਂ, ਚਾਹੇ ਆਪਾਂ ਰੇਹੜੀ ਲਾਉਂਦੇ ਹਾਂ, ਕੋਈ ਵੀ ਕੰਮ ਕਰਦੇ ਹਾਂ, ਹੱਥ ਦਾ ਗੁਣ ਜ਼ਰੂਰੀ ਹੈ।
ਠੀਕ ਹੈ। ਤੇ ਜਿਹੜੇ ਹੁਣ ਇਹ ਦੇਖ ਰਹੇ ਨੇ ਤੁਹਾਨੂੰ, ਸਾਰੇ ਹੀ ਦੇਖ ਰਹੇ ਨੇ ਇਸ ਟਾਈਮ ਤੇ, ਜਿੱਥੇ ਤੱਕ ਵੀ ਸਾਡੀ ਵੀਡੀਓ ਜਾਂਦੀ ਹੈ ਦੇਸ਼ਾਂ ਵਿਦੇਸ਼ਾਂ 'ਚ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਹਾਂਜੀ।
ਪਵਨ ਕੁਮਾਰ ਕੋਈ ਕੀ ਸੁਨੇਹਾ ਦੇਣਾ ਚਾਹੁੰਦਾ?
ਇਹ ਠੀਕ ਹੈ, ਆਪਾਂ ਤਾਂ ਇੱਥੇ ਕੰਮ ਕਰਦੇ ਹਾਂ ਜੀ, ਠੀਕ ਹੈ ਜੀ, ਆਪਾਂ ਤਾਂ ਬਾਹਰ ਜਾ ਨਹੀਂ ਸਕਦੇ।
ਹਾਂਜੀ। ਠੀਕ ਹੈ।
ਮਾਲਕ ਸੁੱਖ ਰੱਖੇ, ਆਪਾਂ ਵੀ ਚਲੇ ਜਾਵਾਂਗੇ ਕਦੇ।
ਹਾਂਜੀ। ਠੀਕ ਹੈ।
ਠੀਕ ਹੈ ਜੀ, ਵੀ ਕੰਮ ਕਰੋ ਜਿੱਥੇ ਮਤਲਬ ਹੈਗੇ ਆ ਤੁਸੀਂ।
ਇੱਥੇ ਹੈਗੇ ਆ।
ਹਾਂ ਜੀ, ਹਾਂਜੀ, ਜਾਂ ਬਾਹਰ ਆ ਚਾਹੇ ਆਪਣੇ ਆਪਣੇ ਪੰਜਾਬ ਚ ਆ ਜੀ।
ਠੀਕ ਹੈ।
ਹਾਂ, ਕੰਮ ਕਰੋ।
ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਨ ਵੀਰ ਜੀ ਪਵਨ ਕੁਮਾਰ, ਜਿਹੜੇ ਕਿ ਬਸੀ ਪਠਾਣਾ। ਇੱਕ ਵਾਰ ਜਰੂਰ ਆਪਣੇ ਆਪ ਦੱਸ ਦਿਓ ਵੀ ਇਹ ਏਰੀਆ ਕਿੱਥੇ ਆ, ਜੇ ਕਿਸੇ ਨੇ ਸਾਡੀ ਵੀਡੀਓ ਦੇਖ ਕੇ ਤੁਹਾਡੇ ਕੋਲੇ ਆਉਣਾ ਹੋਵੇ ਅਗਲਾ ਆ ਸਕਦਾ।
ਅੱਛਾ ਜੀ, ਇਹ ਬਸੀ ਪਠਾਣਾ ਊਸ਼ਾ ਮੰਦਿਰ ਖਮਾਣੋ ਰੋਡ ਜੀ।
ਖਮਾਣੋ ਰੋਡ ਵੀ ਕਾਰਨਰ ਤੇ ਖੜਦੇ ਹੋ, ਬਸੀ ਪਠਾਣਾ ਮੋਰਿੰਡਾ ਰੋਡ ਦੇ, ਜਿੱਥੋਂ ਖਮਾਣੋ ਨੂੰ ਰਾਹ ਮੁੜਦਾ।
ਹਾਂਜੀ, ਹਾਂ, ਕੋਰਨਰ ਹਾਂ, ਮੋਰਿੰਡਾ, ਹਾਂ, ਖਮਾਣੋ ਨੂੰ ਬਾਈਪਾਸ।
ਠੀਕ ਆ ਦਰਸ਼ਕੋ, ਜਰੂਰ ਜੇ ਕਦੇ ਤੁਸੀਂ ਬਸੀ ਪਠਾਣਾ ਸ਼ਹਿਰ ਆਉਂਦੇ ਹੋ, ਫਤਿਹਗੜ੍ਹ ਸਾਹਿਬ ਆਉਂਦੇ ਹੋ, ਜਰੂਰ ਵੀਰ ਜੀ ਖੜਦੇ ਆ ਇੱਥੇ ਮੋੜ ਤੇ, ਆਉਂਦੇ ਜਾਂਦੇ ਜਰੂਰ ਇਹਨਾਂ ਕੋਲੇ ਖੜੇ ਹੋ, ਨਾਲੇ ਤੇ ਇਹਨਾਂ ਦੀ ਹੈਲਪ ਹੋ ਜੂਗੀ। ਤੁਸੀਂ ਜੇ ਗੰਨੇ ਦੇ ਰਸ ਦਾ ਸਵਾਦ ਲੈਣਾ, ਤੁਹਾਨੂੰ ਗੰਨੇ ਦਾ ਰਸ ਮਿਲ ਜੂਗਾ। ਬਹੁਤ ਬਹੁਤ ਧੰਨਵਾਦ ਵੀਰ ਜੀ। ਤੇ ਜੇਕਰ ਤੁਸੀਂ ਇਦਾਂ ਦੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਮਨਿੰਦਰ ਸਿੰਘ, ਜਗਦੀਪ ਸਿੰਘ Shabadroop, ਚੈਨਲ Shabadroop। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।